ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਰਾਤ ਸ਼ਾਮ ਦੇ ਚਾਰ ਵਜੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ B F A ਮੇਲਾ ਮੇਲਾ ਧਨੌਲਾ। ਆਓ ਦਿਖਾਉਣਾ ਤੁਹਾਨੂੰ। ਚਲੋ ਹੁੰਨੇ ਐਂਟਰ ਆਪਾਂ ਗੇਟ ਤੋਂ, ਦਿਖਾਉਂਦੇ ਹਾਂ ਤੁਹਾਨੂੰ ਪਹਿਲਾਂ ਸਟਾਲਾਂ ਤੇ ਫਿਰ ਚੱਲਦੇ ਹਾਂ ਮੇਲੇ 'ਚ। ਰਿੰਗ 'ਚ ਚੱਲਦੇ ਆਪਾਂ, ਰਿੰਗ 'ਚ ਦੇਖਦੇ ਹਾਂ ਮੁਕਾਬਲੇ। ਤੇ welcome ਜੀ ਆਇਆਂ। ਸਤਿ ਸ਼੍ਰੀ ਅਕਾਲ ਜੀ ਚਾਚਾ ਜੀ, ਕੀ ਹਾਲ ਨੇ? ਹੋਰ ਠੀਕ ਹੈ ਜੀ। ਸਾਡੇ ਪਰਮਜੀਤ ਸਿੰਘ ਚਾਚਾ ਜੀ ਆ ਗਏ ਨੇ ਤੇ ਮੇਰੇ ਪਿੰਡ ਦੇ ਸਾਰੇ ਆ ਗਏ ਬਾਈ, ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ। ਤੇ ਸਤਨਾਮ ਉਰੀ ਸਾਰੇ ਯਾਰ ਦੋਸਤ ਮੇਰੇ, ਡੈਰੀ ਫਾਰਮ ਵਾਲੇ ਮੁੰਡੇ। ਠੀਕ ਆ, ਠੀਕ ਆ, ਵਧੀਆ, ਸਾਰੇ ਆ ਗਏ ਨੇ ਜੀ। ਕਿਉਂ ਸਿੱਖਾ, ਹੋਰ ਜੀ? ਠੀਕ ਹੈ, ਠੀਕ ਹੈ। ਕਰ ਲਈ ਖਰੀਦਦਾਰੀ? ਲਿਆ ਦੀਆਂ ਜੇਬਾਂ। ਆ ਜਾਓ, ਆ ਜਾਓ। ਓਏ ਆਹ ਗੱਡੀ ਨੇੜੇ ਖੜੀ ਆ ਆਪਣੇ, ਇੱਧਰ ਧਰ ਕੇ ਆਉਣਾ। ਵੜਦਿਆਂ ਹੀ ਮੇਲੇ ਵਿੱਚ ਪਿੰਡ ਦੇ ਮਿਲ ਗਏ ਨੇ ਯਾਰ ਦੋਸਤ, ਡੈਰੀ ਫਾਰਮ ਨੂੰ ਪਿਆਰ ਕਰਨ ਵਾਲੇ ਤੇ ਡੈਰੀ ਫਾਰਮਰ। ਇੱਧਰ ਖੜੇ ਨੇ ਬੰਦੇ ਆਪਣੇ ਹੋਰ। ਕਿਉਂ ਨਿੱਕੇ, ਕਿਉਂ ਬਚਿੱਤਰ? ਅਸੀਂ ਯਾਰ ਪਹਿਲਾਂ ਉਹ ਦੀ ਕੰਮ ਸੀ ਬਾਬੇ ਜੋਗੀ ਪੀਰ ਦੇ ਬਾਗੇ ਤੇ ਪਹਿਲਾਂ ਮੈਂ ਸੌਰੀ ਗਿਆ ਸੀ। ਹੈਂ, ਚੱਲਦੇ ਹਾਂ ਬਸ ਹੁਣ ਇੱਥੇ ਹੀ ਬਣਾ- ਬਣਾਉਣੇ ਜਾਂਦੇ ਆ। ਤੇ ਪਿੰਡ ਦੇ ਯਾਰ ਦੋਸਤ ਬਾਈ ਮਿਲ ਗਏ ਸਾਰੇ ਤੇ ਤੁਹਾਨੂੰ ਸਟਾਲਾਂ ਦਾ ਦਿਖਾ ਦਈਏ ਮਾੜਾ ਜਿਹਾ ਜਿੰਨੀਆਂ ਕੰਪਨੀਆਂ ਨੇ। ਤੇ ਸੀਮਨ ਬੈਂਕ ਵਾਲੇ ਵੀ ਖੜੇ ਨੇ ਬਾਈ ਹੁਰੀ, ਪ੍ਰਾਈਵੇਟ A B A B S C ਵਾਲੇ ਨੇ ਤਾਂ ਆਂਧਰਾ ਪ੍ਰਦੇਸ਼। ਇਹਨਾਂ ਨੇ ਵੀਡੀਓ ਵੀ ਦੇਖੇ ਨੇ, ਬਹੁਤ ਤਕੜਾ ਇਹਨਾਂ ਦਾ ਬਾਈ ਸਿਸਟਮ। ਇਹਨਾਂ ਕੋਲ ਨੇ ਟੌਪ ਦੀਆਂ ਮੱਝਾਂ, ਸਾਈਲੇਜ ਮਸ਼ੀਨਾਂ, ਪਟਾਟੋ ਸਿਸਟਮ ਆ ਗਿਆ ਨਵਾਂ, ਮਿਕਸਚਰ, ਇਹ ਗੰਢਾ ਬੰਨਣ ਵਾਲੀ ਆ ਗਈ ਤਾਂ ਗੰਢਾ ਬੰਨਦੀ ਆ ਮਸ਼ੀਨ ਜਿਹੜੀ ਅਚਾਰ ਦੀ। ਬਹੁਤ ਸਟਾਲ ਆਈਆਂ ਨੇ ਬਾਈ। ਆਹ ਲੀਟਰ ਲੈ ਕੇ ਜਾਣਾ ਆਪਾਂ ਨੇ, ਆਹ ਲੈ ਕੇ ਜਾਣਾ, ਮੱਝਾਂ ਹੀ ਨਹੀਂ ਮਿਲਦੀਆਂ ਯਾਰ। ਕੀ ਰੇਟ ਆ ਬਾਈ ਅੱਜ ਤੁਹਾਡੇ ਕੋਲੇ ਦਾ? ਠੀਕ ਹੈ, ਆਉਂਦੇ ਹੋਏ ਲੈ ਕੇ ਜਾਂਦੇ ਆ। ਨਾ ਨਾ ਕੋਈ ਗੱਲ ਨਹੀਂ, ਕੋਈ ਨਾ ਕੋਈ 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 ਗੱਲ ਨਹੀਂ। ਰਾਜੀ ਆ ਪਿੰਡ ਆਪਣਾ, ਰਾਜੀ ਆ। ਠੀਕ ਹੈ, ਕੋਈ ਗੱਲ ਨਹੀਂ, ਇਹ ਤੇ ਕੱਟ ਦਾਂਗੇ ਵਿੱਚੋਂ। ਠੀਕ ਹੈ ਬਾਈ, ਠੀਕ ਹੈ। ਬਾਈ ਕਹਿੰਦਾ ਰੇਟ ਤਾਂ ਉਹ ਤੂੰ ਦਿੰਦੇ ਨੇ ਬਾਈ ਇਹ ਸਾਢੇ ਪੰਜ ਸੌ ਦਾ, ਡੇਢ ਸੌ ਸਸਤਾ, ਅੱਜ ਇੱਥੋਂ ਹੀ ਲੈ ਜਾਂਗੇ ਦੋ ਲੀਟਰ। ਤੇ ਮੱਝਾਂ ਨੂੰ ਇਹ ਬਹੁਤ ਵਧੀਆ ਚੀਜ਼ ਹੈਗੀ ਜਿਹੜੀ ਆਪਣੇ ਨਾਲ ਗੱਲ ਕਰ ਰਿਹਾ ਸੀ ਬਾਈ।
ਚਲੋ ਤੇ ਸਟਾਲਾਂ ਤੁਹਾਨੂੰ ਫੇਰ ਦਿਖਾਉਣੇ ਆ। ਆਪਾਂ ਹੁਣ ਐਂਟਰ ਰਿੰਗ 'ਚ, ਰਿੰਗ ਦੇਖਦੇ ਆ ਜਾ ਕੇ ਰਿੰਗ 'ਚ ਮੁਕਾਬਲੇ। ਤਾਰਾ ਫੀਲਡ ਦਾ ਰਿਜ਼ਲਟ ਸਾਡੇ ਪਿੰਡ ਦਾ, ਤਾਰਾ ਫੀਲਡ ਦਾ ਰਿਜ਼ਲਟ ਕੱਢਿਆ ਹੋਇਆ ਆਪਣੇ ਪਿੰਡ ਦੇ ਨੇ। ਮੈਂ ਤਾਰਾ ਫੀਲਡ ਦਾ ਰਿਜ਼ਲਟ ਤਾਂ ਦੇਖਿਆ ਹੋਇਆ ਇਹਦੇ ਸਾਡਾ ਹੈ। ਇੱਧਰ ਫਾਰਮ ਸੱਠ ਕਿਸਾਨਾਂ ਨਿਸ਼ਾਨ ਸਰਪੰਚ ਨੂੰ ਦਵਾਉਣਾ ਆਪਣੇ ਨੂੰ। ਹੂੰ ਬਹੁਤ ਸਟਾਲਾਂ ਨੇ ਬਾਈ, ਚੱਲ ਤੁਹਾਨੂੰ ਫੇਰ ਦਿਖਾਉਣੇ ਆ। ਤਾਂ ਨੀਲੀ ਰਾਵੀ ਕੱਟਿਆਂ ਨੇ ਮੁਕਾਬਲੇ, ਝੋਟਿਆਂ ਨੇ, ਚਾਰ ਚਾਰ ਦੰਦਾਂ ਵਾਲੇ ਦੇ ਮੁਕਾਬਲੇ ਨੇ ਬਾਈ। ਬਾਕੀ ਜਿਹੜੇ ਪੁੱਛ ਕੇ ਦੱਸਦੇ ਆ, ਮੇਲੇ 'ਚ ਬੜੀ ਆਪਾਂ ਵੀ ਕਿਹੜੇ ਖੀਰਿਆਂ ਦੇ ਨੇ, ਚਾਰ ਦੰਦਾਂ ਦੇ ਨੇ ਕਿ ਮੇਨ ਵੱਡੇ ਬੁੱਲਾਂ ਦੇ ਨੇ ਨੀਲੀ ਰਾਵੀ 'ਚ। ਆਹ ਦਿਖਾਉਣਾ ਤੁਹਾਨੂੰ ਨੇੜੇ ਹੋ। ਇਹ ਹੈ ਪਸ਼ੂ ਧਨ ਸ਼ਿੰਗਾਰ, ਪੰਜਾਬ ਦੇ ਸ਼ੌਂਕੀ ਕਿਸਾਨਾਂ ਦੇ ਮਿਹਨਤ ਅੱਜ ਪੱਲਾ ਪ- ਪਊਗੀ ਤੇ ਅੱਜ ਦੱਸਣਗੇ ਵੀ ਕੀ ਭਾਅ ਵਿਕਦੀ ਆ ਮਿਹਨਤ ਬਣਾਈ ਹੋਈ ਇਹਨਾਂ ਨੇ। ਇਹ ਬਾਈ ਅਹ, ਚੌਗਿਆਂ ਦੇ ਨੇ, ਚੌਗੇ ਦੇ ਨੇ ਬਈ ਮੁਕਾਬਲੇ ਦਿਖਾਉਣੇ ਸੋ। ਇਹ ਹੋਈ ਆ ਬਈ ਚੈਂਪੀਅਨ ਮੱਝ ਬੀ ਐਫ ਮੇਲੇ ਮੂਰਾ ਚ।
ਇਧਰ ਨੂੰ ਕਰਾਈ ਮਾੜਾ ਜਿਹਾ ਹੋਰ।
ਚੈਂਪੀਅਨ ਮੱਝ ਦੇਖੋ, ਕਹੀ ਦਿੰਦਾ ਅਗਲਾ ਮੱਝ ਬੰਨ ਕੇ ਮੱਝ ਲੈ ਲਈ। ਦੇਖੋ ਬਾਈ, ਜਿਹੜੀ ਮਿਹਨਤ ਕਰੀ ਹੈ ਪਸ਼ੂ ਪਾਲਕਾਂ ਨੇ ਤੇ ਅੱਜ ਉਹਨਾਂ ਨੂੰ ਉਹਨਾਂ ਦਾ ਅਸਲ ਮੁੱਲ ਮਿਲਣਾ। ਇਹਦੇ ਵਿੱਚ ਜਿੱਤਣਾ ਹੀ ਜ਼ਰੂਰੀ ਨਹੀਂ, ਇਹ ਰਿੰਗ ਵਿੱਚ ਕੋਈ ਪਸ਼ੂ ਲਿਆਉਣਾ ਵੀ ਬਹੁਤ ਵੱਡੀ ਗੱਲ ਆ। ਇਹਦੇ ਵਿੱਚ ਜਿਹੜਾ ਕੋਈ ਪਸ਼ੂ ਲਿਆਉਂਦਾ, ਜਿਹੜਾ ਕੋਈ ਮਿਹਨਤੀ ਕਿਸਾਨ ਆ, ਉਸ ਦਾ ਹੀ ਪਸ਼ੂ ਆਉਂਦਾ। ਖਾਲਾ ਜੀ ਦਾ ਬਾੜਾ ਨਹੀਂ ਹੁੰਦਾ ਰਿੰਗ 'ਚ ਪਸ਼ੂ ਵਾੜਨਾ ਬਾਈ, ਹਰੇਕ ਦੇ ਸਾਰੇ ਨਹੀਂ ਹੁੰਦਾ। ਆਖਰੀ ਸ਼ਰਨ ਬਈ ਜਿਹੜਾ ਹੁਣ ਕੱਢ ਰਹੇ ਨੇ, ਦੇਖੋ ਰਿਜ਼ਲਟ ਕਿਹੜਾ ਦੇਣਗੇ। ਉਹ ਆ ਗਿਆ ਬਾਰਾਂ ਅਠਾਨਵੇਂ, ਕਿਉਂ ਬਾਈ ਸਾਨੂੰ ਆਖਿਆ ਸੀ ਉਹ ਜਾਊ।
ਤੈਨੂੰ ਆਖਿਆ ਸੀ ਵੀ ਉਹ ਜਾਊ ਉਹਦੇ ਬਾਈ, ਜਿਹੜੇ ਟੈਸਟ ਕਰਨੇ ਇੱਕੋ ਦਿਨ, ਇਹਦਾ ਇੱਕ ਉੱਚਾ ਨਹੀਂ ਹੋਣਾ ਸੀ। ਜਿਹੜਾ ਸਾਨ ਬਾਈ ਫਸਟ ਆਊਗਾ, ਜਿਹੜਾ ਇਹਨਾਂ ਸਾ- ਚੋਂ ਸਾਨ ਫਸਟ ਆਊਗਾ, ਉਹ ਫੋੜ ਦੇਣਾ ਨੂੰ। ਮੱਝ ਵਾਲਿਆਂ ਨੂੰ ਵੀ ਦੇਣਗੇ, ਉਧਰ ਹੀ ਵਗ ਇੱਕ। ਹਾਂ, ਉਧਰੋਂ ਦੇਣ, ਕਿਸੇ ਮਰਜ਼ੀ ਦੇਣਾ।
ਉਧਰ ਮੋਰ ਵਾਲਾ ਨੂੰ।
ਹੂੰ ਹਾਂ।
ਇਹਨਾਂ ਚ ਇੱਕ ਨੂੰ।
ਆ ਖੜਾ, ਕਿਹਦੇ ਘਰ ਦਾ ਸ਼ਾਨ ਬਣੂ ਬਰਾਂਡੇ ਦੀ ਜਾ ਕੇ। ਰੰਗ ਰੁੰਗ ਵੱਜ ਕੇ ਨਾ ਨਵਾਂ ਬਣਾਇਆ ਪਿਆ।
ਹੂੰ।
ਵੀ ਨਿੱਕਾ ਮੋਟਾ ਮੇਲਾ ਥੋੜਾ BFA ਦਾ, ਬਹੁਤ ਵੱਡਾ ਮੇਲਾ। ਹਾਂਜੀ, ਹੁਣ ਆਪਾਂ ਨੀਲੀ ਰਾਵੀ ਵਾਲੀ ਸਾਈਡ ਦੇਖ ਕੇ ਆਏ ਤੇ ਦੂਜੀ ਰਿੰਗ 'ਚ ਚੱਲਦੇ ਹਾਂ। ਦੂਜੀ ਰਿੰਗ 'ਚ ਨੇ ਮੂਹਰਾ ਨਸਲ ਦੇ, ਮੂਹਰਾ ਨਸਲ ਦੇ ਚੌਗੇ ਝੋਟੇ। ਚਲੋ ਇੱਧਰ ਦੇਖਦੇ ਹਾਂ ਜਾ ਕੇ ਹੁਣ, ਤੇ ਇੱਧਰ ਬਣਾਉਣੇ ਆਪਾਂ, ਤੁਹਾਨੂੰ ਦਿਖਾਵਾਂਗੇ ਸਾਰਾ। ਇਹਦਾ ਗਿਣਮੀ ਨੇ ਬਸ। ਰਿੰਗ 'ਚ ਵੜ ਗਏ ਆਪਾਂ, ਹੁਣ ਦਿਖਾਉਣਾ ਤੁਹਾਨੂੰ ਸਾਰਾ, ਕੱਲਾ ਕੱਲਾ ਦਿਖਾਵਾਂਗੇ ਤੁਹਾਨੂੰ ਸਾਰਾ। ਕੀ ਹਾਲ ਨੇ? ਠੀਕ ਹੈ। ਦੇਖੋ ਬਾਈ, ਮਿਹਨਤਾਂ ਬੋਲਦੀਆਂ ਨੇ ਪੂਰੀਆਂ।
ਐਮ ਉਨੱਤੀ ਦੀ
ਐਮ ਉਨੱਤੀ ਦਾ ਦੋਤਾ ਬਾਈ ਇਹ, ਐਮ ਉਨੱਤੀ ਦਾ ਦੋਤਾ ਹੈਗਾ। ਆਪਾਂ ਤੋਂ ਬੜਾ ਬੁਲਾ ਕੇ ਨਹੀਂ ਸੁਣਿਆ ਨਾ, ਸਾਰੇ ਦਿਖਾ ਦਿੰਦੇ ਤੁਹਾਨੂੰ ਕਿ ਨਾ। ਦੇਖੋ, ਇੱਕ ਆ ਗਿਆ। ਹੈਲੋ, ਠੀਕ ਹੈ। ਕੁਛ ਨਹੀਂ, ਇੱਥੇ ਅੱਜ ਦਾ ਵਿਨਰ ਜਿੱਤੂਗਾ ਇਹ ਫੋਰ ਟਰੈਕਟਰ। ਇੱਕ ਨੀਲੀ ਰਾਵੀ ਵਾਲਾ ਲਿਜਾਊਗਾ, ਇੱਕ ਲਿਆਊਗਾ ਮੋਹਰਾ ਚ। ਸਿਰੇ ਹੀ ਲਿਜਾਣਗੇ ਬਾਈ ਜਮਾ। ਮੁੱਖ ਮਹਿਮਾਨ ਪਹੁੰਚ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ। ਗੁਰਜੀਤ ਸਿੰਘ ਜੀ ਪਹੁੰਚੇ ਨੇ, ਦਿਮਾਗ ਚੋਂ ਨਾਂ ਨਿਕਲ ਗਿਆ ਸੀ ਤੇ ਹੁਣ ਯਾਦ ਆਇਆ ਨਾ ਮੈਨੂੰ। ਬਹੁਤ ਹੀ ਨੇਕ ਦਿਲ ਇਨਸਾਨ ਲੀਡਰ ਨੇ, ਮਿਲਣਸਾਰ ਨੇ, ਬਹੁਤ ਮੇਨ ਗੱਲ ਤਾਂ ਜਿਹੜੀ ਸ਼ੌਂਕ ਇਹਨਾਂ ਨੂੰ ਵੀ ਬਹੁਤ ਹੈ, ਖੇਤੀ ਨਾਲ ਜੁੜੇ ਹੋਏ ਨੇ ਪਹਿਲੇ ਦਿਨੋਂ। ਚੌਗਿਆਂ ਦੇ ਮੁਕਾਬਲੇ ਨੇ ਜੀ, ਡਾਕਟਰ ਸਾਹਿਬ ਦੱਸ ਰਹੇ ਨੇ ਰਾਣਾ ਸਾਹਿਬ ਨੂੰ। ਸਤਾਰਾਂ ਛਿਆਨਵੇਂ ਵਾਲਾ ਖੁੱਲ੍ਹ ਗਏ ਕਰਮ।
ਬਹੁਤ ਤੇਰਾ ਬਹੁਤ ਤੇਰਾ ਕੰਮ, ਧੰਨਵਾਦ ਬਹੁਤ।
ਤੇ ਆਪਾਂ ਸਾਰੇ ਇੰਟਰਵਿਊ ਲਵਾਂਗੇ ਤੇ ਬਾਈਆਂ ਤੋਂ, ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਸਾਰੇ ਦੋਸਤਾਂ ਨੂੰ ਬੇਨਤੀ ਹੈ। ਇਕੱਠ ਬਹੁਤ ਹੈ। ਲਓ ਜੀ, ਹੁਣ ਬੰਨਿਆ ਗਿਆ ਫੁੱਲ ਤੇ ਝੋਟੇ ਤੇ ਐਮਐਲਏ ਸਾਹਿਬ ਦੇਖ ਰਹੇ ਨੇ ਤੋੜ ਕੇ। ਪਹਿਲੇ ਨੰਬਰ ਤੇ ਆਇਆ ਝੋਟਾ ਜੀ।
ਇਹ ਲੈ ਗਿਆ ਬਾਈ ਫੋਰ ਟਰੈਕਟਰ ਜਿੱਤ ਕੇ। ਮਿਹਨਤਾਂ ਬੋਲਦੀਆਂ ਨੇ ਭਰਾਵੋ, ਇਹਦੇ ਰਿੰਗ ਦੇ ਵਿੱਚ ਵੜਨਾ ਹੀ ਪਸ਼ੂ ਲੈ ਕੇ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਲੈਤਾ ਚੈਂਪੀਅਨ ਅੱਜ ਦਾ ਚਾਰ ਦੰਦਾਂ 'ਚ। ਵਧਾਈਆਂ ਬਾਈ ਤੁਹਾਨੂੰ। ਮਾਨਸਾ ਵਾਲੇ ਪੀ ਵੀ ਇਕੱਤੀ ਵਾਲੇ ਬਾਈ ਮੂਸੇ ਦੇ ਏਰੀਏ ਦੇ ਨੇ, ਹਰਿਆਣਾ ਟੱਚ ਕਰਦੇ ਨੇ ਬਾਈ, ਅਸਰ ਤਾਂ ਹੁੰਦਾ ਹੀ ਆ। ਹੂੰ ਪੂਰਾ ਹੋ ਗਿਆ, ਉਹਦੀ ਜਨਰੇਸ਼ਨ ਆਏਗਾ। ਦੇਖੋ ਧਰਤੀ ਨਾਲ ਜੁੜੇ ਹੋਏ ਲੀਡਰ ਨੇ ਇਹ ਕਿੰਨਾ।
ਹਾਂਜੀ ਬਿਲਕੁਲ। ਪੂਰਾ ਟੀਕਾ ਲਾਓ ਤਾਂ ਫਿਰ ਉਹ ਜ਼ਿਆਦਾ ਚਿੱਟੀ ਹੋ ਜਾਂਦੀ ਹੈ।
ਪੰਜ ਸੌ ਸੱਤ ਫਿਰ ਤਾਂ ਵਧੀਆ ਹੋ ਗਿਆ। ਨੀਲੀ ਦਾ ਦੀ ਪੰਜ ਸੌ ਨਹੀਂ, ਪੰਜ ਸੌ ਸੱਤ ਨੀਲੀ ਹੈ ਨਾ?
ਅੱਛਾ, ਤੂੰ ਦੂਜੇ ਲੋਟ ਕਾਲਾ ਕਹਿੰਦਾ, ਠੀਕ ਹੈ।
ਉਹ ਨੀਲੀ ਰਾਵੀ ਦਾ ਬਹੁਤ ਸੋਹਣਾ।
ਹਾਂਜੀ, ਬਹੁਤ ਸੋਹਣਾ।
ਸਾਰਿਆਂ ਨਾਲੋਂ ਚੰਗਾ ਸਾਨਾ ਤੇ।
ਹਾਂਜੀ, ਡਾਕਟਰ ਸਾਹਿਬ ਜੀ ਆ ਜਾਓ।
ਮਹਾਰਾਜ ਜੀ ਜੱਫੀ।
ਵਾਹ ਜੀ ਵਾਹ, ਹੋਰ ਕੀ ਹਾਲ ਜੀ?
ਦੇਖੋ ਜੀ, ਲੀਡਰ ਹੁਣ ਤਾਂ ਐਸੇ।
ਆਓ ਉਧਰ ਕੱਢੇ ਜੀ, ਇੱਧਰ ਆਓ, ਆਓ ਜੀ।
ਮੈਂ ਉਧਰ ਦੀ।
ਹਾਂ, ਇੱਕ ਇੱਧਰ ਦੀ।
ਹਾਂ, ਮਾਣ ਵੱਧ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ।
ਐਨੂੰ ਮੂੰਹ ਕਰ ਲਓ ਇਹਨਾਂ ਦੇ।
ਇਹ ਮਾਣ ਵਧਾਉਣ ਵਾਲੀ ਗੱਲ ਹੁੰਦੀ ਹੈ।
ਇੱਕ ਗੱਲ ਆ।
ਹਾਂਜੀ ਹਾਂਜੀ ਹਾਂਜੀ, ਫੋਟੋ ਆ ਜਾਓ।
ਇੱਧਰ ਦੇਖੋ ਜੀ, ਇੱਧਰ ਆ ਜਾ।
ਆ ਵੀ ਲੈ ਲਓ। ਹਾਂਜੀ, ਉਧਰ ਆ ਜਾਓ
ਵੀਰ ਜੀ। ਆ ਜ਼ੀਰੋ ਜ਼ੀਰੋ ਲੋਕ ਅੰਦਰ ਵੀ
ਖੋਲ ਦੇਣਾ।
ਡਿਲੀਵਰੀ ਕਰ ਦਿਓ।
ਇਹ ਆਇਆ ਬਾਈ ਚੈਂਪੀਅਨ, ਇਹ ਹੋਇਆ ਪਹਿਲਾਂ।
ਬਾਈ ਨਰੇਸ਼ ਬੈਨੀਵਾਲ, ਸਰਦਾਰ ਸ਼ੇਰਬਾਜ਼ ਸਿੰਘ ਜੀ। ਇੱਕ ਦੋ।
ਸਿੰਘ ਜੀ, ਬਹੁਤ ਵਧੀਆ ਮੇਲਾ ਚੱਲ ਰਿਹਾ ਹੈ, ਇਹਦੇ ਨਾਲ ਉਤਸ਼ਾਹ ਮਿਲਦਾ ਲੋਕਾਂ ਨੂੰ।
ਮੈਡਮ ਨੇ ਬਹੁਤ
ਠੀਕ ਹੈ।
ਵਧੀਆ ਖਾਣਾ, ਵਧੀਆ ਦੁੱਧ ਦੇ ਪੈਸੇ ਲਾਉਣ ਵਾਸਤੇ ਤਰਸ ਨਾ ਕਰਿਆ।
ਠੀਕ ਹੈ।
ਵਧੀਆ ਦੁੱਧ।
ਪਿੰਡ ਦੇ ਸਾਡੇ ਦੇ ਅਹ, ਫਿਰਦੇ ਆ ਦੋਸਤ ਯਾਰ ਮੇਰੇ, ਤੁਹਾਨੂੰ ਪਹਿਲਾਂ ਵੀ ਮਿਲਿਆ ਹੈ। ਤੇ ਇੱਧਰ ਮੈਂਬਰ ਸਾਹਿਬ ਜੱਗਾ ਸਾਡਾ, ਜਗਦੇਵ ਗੋਰਾ, ਕਿਵੇਂ ਹੋ? ਚੱਲੀਏ ਫਿਰ ਹੁਣ, ਸਾਮਾਂ ਪੈ ਚੱਲੀਆਂ ਨੇ ਪੰਛੀ ਘਰਾਂ ਨੂੰ ਹੈ ਤੇ ਗੋਵੈਂਟ ਗੋਣ। ਚਲੋ ਤਿੰਨੇ ਫਾਰਮਾਂ ਲਾ ਦਿਓ ਹੁਣ ਇਕੱਠੀਆਂ। ਵਾਲਿਆਂ ਨੇ ਤੁਹਾਨੂੰ ਮਸਤੀ ਸੁਣਾਉਣੇ ਆ ਤੇ ਇੱਥੇ ਕੱਢਦੇ ਦੀ ਕੂਪਨ, ਤੇ ਕੂਪਨ ਦੇਖੋ ਕਿਹਨੂੰ ਨਿਕਲਿਆ। ਚੱਲ ਰਹੀ ਆ ਚਰਚਾਵਾਂ ਦੇ ਵਿੱਚ। ਹਾਂਜੀ, ਕੂਪਨ ਨਿਕਲਿਆ ਕੋਈ? ਠੀਕ ਹੈ, ਪਸੇਤਾ ਵੀ ਲੈਣਾ ਆਪਾਂ, ਪਸੇਤੇ ਲੈਣਾ। ਠੀਕ ਹੈ। ਖੁੱਲ ਗਈ ਕਿਸਮਤ ਉਹਦਾ ਜਿਹਦੀ ਖੁੱਲਣੇ ਦੀ। ਚਲੋ ਆਪਾਂ ਲੈਣੇ ਆਂਗੇ ਹੁਣ ਐਲ ਡੀ ਐਮ ਦਾ ਲੀਟਰ। ਜਿੰਨੀਆਂ ਕੰਪਨੀਆਂ ਨੇ ਸਾਰੀਆਂ ਦਵਾਈਆਂ ਵਾਲੀਆਂ ਤੇ ਜਿੰਨੇ ਵੀ ਪ੍ਰਾਈਵੇਟ ਸੀਮਨ ਵਾਲੇ ਨੇ, ਸਾਰੇ ਪਹੁੰਚੇ ਨੇ। ਕੱਲ ਨੂੰ ਫੇਰ ਪੂਰਾ ਮੇਲਾ ਭਖਣਾ। ਕੱਲ ਨੂੰ ਕਿਰਪਾ ਕਰੂ ਬਾਬਾ, ਦਸ ਵਜੇ ਨੂੰ ਪਹੁੰਚ ਜਾਂਗੇ ਇੱਥੇ, ਦੇਖਾਂਗੇ ਮੇਲਾ ਪੂਰਾ ਬਾਈ।
ਇੱਧਰ ਸਾਡੇ ਜਗਸੀਰ ਮੈਂਬਰ ਦੀਆਂ ਲੱਤਾਂ ਦੁਖਣ ਲੱਗ ਗਈਆਂ ਹੈ। ਹਾਂ ਹਾਂ, ਜਗ੍ਹਾ ਤੋਂ ਤੂੰ ਸਾਰਾ ਛੱਡ ਦਿਆ ਕਰ ਉਹਨੂੰ। ਬਹੁਤ ਦੋ ਹਜ਼ਾਰ ਦਾ ਟੀਕਾ ਭਰਾ ਲਿਆ ਤਾਂ ਹੁਣ ਤੂੰ ਕੱਚ ਛੱਡੀ ਜਾਂਦਾ ਹੈ। ਠੀਕ ਹੈ, ਠੀਕ ਹੈ। ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ, ਧੰਨਵਾਦ ਜੀ। ਵੀਡੀਓ ਬਣਾ ਰਿਹਾ ਮੈਂ, ਉਹਦੇ ਪਿੰਡ ਦੇ ਨਹੀਂ ਬਣਾਉਣੀ ਜ਼ਰੂਰੀ ਹੈ। ਜਗਰਾਜ ਸਿੰਘ ਕੋਲੇ ਵੀ ਚੰਗੇ ਪਸ਼ੂ ਨੇ, ਬਹੁਤ ਮਿਹਨਤੀ ਕਿਸਾਨ ਹੈ ਵੀ। ਤੇ ਇੱਧਰ ਸਾਡੇ ਵਪਾਰੀ ਸਾਹਿਬ ਖੜੇ ਨੇ, ਜਗਦੇਵ ਸਿੰਘ। ਗੋਰਾ ਖੜਾ, ਮੂਹਰਾ ਨਸਲ ਹੈ ਇਹਦੇ ਕੋਲ ਸਾਰੀ। ਕਿਉਂ ਗੁਰੇ ਬਾਈ? ਰਾਣਾ ਗੁਰਜੀਤ ਆਇਆ ਸੀ, ਬਹੁਤ ਵਧੀਆ ਬੰਦਾ ਯਾਰ, ਬਹੁਤ ਵਧੀਆ ਗੱਲਬਾਤ ਕਰੀ ਬਹੁਤ। ਸਤਨਾਮ, ਕਿਵੇਂ ਗੱਲ ਆ? ਠੀਕ ਹੈ। ਹਾਂਜੀ, ਅੱਜ ਮੇਲਾ ਦੇਖ ਲਿਆ ਬਾਈ ਤੇ ਕੱਲ ਨੂੰ ਆਵਾਂਗੇ ਆਪਾਂ ਸਪੈਸ਼ਲ, ਛੋਟੇ ਕਾਫ ਬੱਚਿਆਂ ਦਾ ਮੁਕਾਬਲਾ ਹੋਊ ਕਾਫ, ਤੇ ਉਹ ਮੁਕਾਬਲੇ ਦੇਖਾਂਗੇ। ਤੇ ਅੱਜ ਆਏ ਸੀ, ਅੱਜ ਨੀਲੀ ਰਾਵੀ ਸਾਨਾਂ ਦੇ ਤੇ ਮੂਹਰਾ ਨਸਲ ਦੇ ਸਾਨਾਂ ਦੇ ਮੁਕਾਬਲੇ ਸੀ ਤੇ ਵਧੀਆ ਰਿਜ਼ਲਟ ਦਿੱਤੇ ਨੇ, ਸਾਫ ਸੁਥਰੇ। ਤੇ ਬਲੌਗ 'ਚ ਦੇਖਿਓ ਤੁਸੀਂ, ਬਹੁਤ ਵਧੀਆ ਲੱਗਿਆ ਹੋਣਾ। ਤੇ ਬਲੌਗ ਦਾ ਕਰਦੇ ਹਾਂ ਅੱਜ ਐਂਡ ਇੱਥੇ। ਧੰਨਵਾਦ ਦੇਖਣ ਵਾਲਿਆਂ ਦਾ, ਬਹੁਤ ਬਹੁਤ thanks ਜੀ।